ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹਨ ਲੱਗਿਆ ਸੀ, ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਲਿਖਿਆ ਹੋਇਆ। ਤੇ ਭੂਮਿਕਾ ਦੇ ਵਿੱਚ ਉਹਨਾਂ ਨੇ ਸਿਮਰਨ, ਭਗਤੀ, ਰਾਜ ਜੋਗ, ਇਹਨਾਂ ਸਭਨਾਂ ਦੇ ਬਾਰੇ ਕੁਝ ਵਿਚਾਰ ਲਿਖੇ। ਉਹਨਾਂ 'ਚ ਪੜ੍ਹਦਿਆਂ ਹੋਇਆਂ ਕਿ ਭਗਤੀ ਕਰਨ ਦੇ ਨਾਲ ਭਗਤ ਦੇ ਵਿੱਚ ਦੋ ਗੁਣ ਆ ਜਾਂਦੇ ਆ, ਇੱਕ ਸੁੱਚਾ ਜੀਵਨ, ਦੂਜਾ ਸਾਰਿਆਂ ਦੇ ਵਿੱਚ ਪਰਮੇਸ਼ਵਰ ਨੂੰ ਵੇਖਣ ਦੀ ਅੱਖ। ਫਿਰ ਪੜ੍ਹਿਆ, ਜਿਹੜੀ ਗਰੀਬੀ ਤੇ ਨਿਮਰਤਾ ਹੈ, ਇਹ ਤਾਕਤਵਰ ਬਲਵਾਨ ਮਨੁੱਖ ਦੇ ਵਾਸਤੇ ਸ਼ਿੰਗਾਰ ਹੈ ਤੇ ਕਮਜ਼ੋਰ ਦੇ ਵਾਸਤੇ ਕਾਇਰਤਾ ਆ। ਇਹ ਬੜੇ ਗਹਿਰੇ ਸ਼ਬਦ ਨੇ, ਪੜ੍ਹਦਿਆਂ ਹੋਇਆਂ ਚਿੱਤ ਪ੍ਰਸੰਨ ਹੋਇਆ, ਸੋਚਿਆ ਕਿ ਵਾਕਿਆ ਹੀ ਬਾਣੀ ਦੇ ਵੀ ਇਹ ਬਚਨ ਨੇ ਕਿ ਜਿਹਦੇ ਕੋਲੇ ਤਾਣ ਹੈ, ਤਾਕਤ ਹੈ ਕਿਸੇ ਵੀ ਤਰ੍ਹਾਂ ਦੀ, ਜੇ ਉਹ ਬੰਦਾ ਨਿਤਾਣਾ, ਨਿਮਾਣਾ, ਭਾਈ ਗੁਰਦਾਸ ਜੀ ਦਾ ਕਥਨ, ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੈ। ਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਮੱਤ ਦੇ ਰਾਹੀਂ ਜਿਨ੍ਹਾਂ ਨੂੰ ਇਹ ਗਰੀਬੀ ਨਿਮਰਤਾ ਹਾਸਲ ਹੋਵੇ, ਉਹਨਾਂ ਦੇ ਵਾਸਤੇ ਗਰੀਬੀ ਤੇ ਨਿਮਰਤਾ ਸ਼ਿੰਗਾਰ ਹੈ। ਤੇ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਉਦਾਹਰਣ ਦਿੱਤੀ, ਜਿਵੇਂ ਇੱਕ ਕਮਜ਼ੋਰ ਕੁੱਤਾ ਤਾਕਤਵਰ ਕੁੱਤਿਆਂ ਦੇ ਸਾਹਮਣੇ ਆਪਣੇ ਬਚਾਅ ਦੇ ਵਾਸਤੇ ਪੂਛਲ ਲੱਤਾਂ ਦੇ ਵਿੱਚ ਲੈ ਕੇ ਪਿੱਛੇ ਨੂੰ ਹਟਦਾ ਜਾਂਦਾ ਹੈ, ਤੇ ਤਾਕਤਵਰ ਕੁੱਤਿਆਂ ਦਾ ਝੁੰਡ ਇਹ ਸਮਝ ਕੇ ਵੀ ਇਹ ਮੇਰੀ ਸ਼ਰਨ ਦੇ ਵਿੱਚ ਆ ਗਿਆ ਤੇ ਹਮਲਾ ਕਰਨੋਂ ਹਟ ਜਾਂਦੇ ਨੇ। ਤੇ ਕਮਜ਼ੋਰ ਕੁੱਤਾ ਇਹ ਸਮਝੇ ਵੀ ਉਹਦਾ ਪਿੱਛੇ ਹਟਣਾ ਤੇ ਉਹਦਾ ਏਦਾਂ ਝੁਕਣਾ, ਇਹ ਉਹਦੀ ਨਿਮਰਤਾ ਸੀ, ਇਹ ਗਲਤ ਹੈ। ਕਮਜ਼ੋਰ ਦੀ ਨਿਮਰਤਾ, ਗਰੀਬੀ ਕਾਇਰਤਾ ਹੁੰਦੀ ਹੈ। ਮਹਾਰਾਜ ਸਾਨੂੰ ਇਸ ਤਰ੍ਹਾਂ ਦੇ ਬਚਨ ਪੜ੍ਹਨ ਸੁਣਨ ਦਾ ਉੱਦਮ ਤੇ ਬਲ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।